ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਪੁਰਖ ਪਤੀ ਭਗਵਾਨ ਤਾ ਕੀ ਸਰਣ ਗਹੀ, ਨਿਰਭਉ ਭਏ ਪਰਾਨ ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧਪ ਜਾਣਿਆ, ਗਹਿ ਕੰਠ ਲਾਇਆ ਗੁਰ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨ ਜਾਏ ਕਹੀ, ਪ੍ਰਭ ਏਕ ਅਨਕ ਅਲਖ ਠਾਕੁਰ ਓਟ ਨਾਨਕ ਤਿਸ ਗਹੀ। ਅੰਮ੍ਰਿਤ ਬਣ ਸੰਸਾਰ ਸਹਾਈ ਆਪ ਭਏ, ਰਾਮ ਨਾਮ ਉਰ ਹਰ ਦਿਵ ਬਿਖ ਕੇ ਦਿਵਸ ਗਏ। ਗਤ ਭਰਮ ਮੋਹ ਵਿਕਾਰ ਬਿਨਸੇ ਜੋਨ ਆਵਣ ਸਭ ਰਹੇ, ਅਗਨ ਸਾਗਰ ਭਏ ਸੀਤਲ ਸਾਧ ਅੰਚਲ ਗਹਿ ਰਹੇ। ਗੋਵਿੰਦ ਗੋਪਾਲ ਦਿਆਲ ਸਮਰਥ ਬੋਲ ਸਾਧੂ ਜੈ ਹਰ ਜੈ ਜੈ। ਨਾਨਕ ਨਾਮ ਨਿਧਾਨ ਪੂਰਨ ਸਤਸੰਗ ਪਾਈ ਪਰਮ ਗਤੀ। ਜਹ ਪੇਖੋ ਦੇਖੋ ਤਹ ਸੰਗ ਏਕੋ ਰਵ ਰਹਿਆ, ਘਟ ਘਟ ਵਾਸੀ ਆਪ ਵਿਰਲੇ ਕਿਨੈ ਲਹਿਆ। ਜਲ ਥਲ ਮਹੀਅਲ ਪੂਰ ਪੂਰਨ ਕੀਟ ਹਸਤ ਸਮਾਨਿਆ, ਆਦ ਅੰਤੇ ਮਧ ਸੋਈ ਗੁਰ ਪ੍ਰਸਾਦੀ ਜਾਣਿਆ। ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਵਿੰਦ ਗੁਣ ਨਿਧ ਜਨ ਕਹਿਆ, ਸਿਮਰ ਸੁਆਮੀ ਅੰਤਰਜਾਮੀ ਹਰ ਏਕ ਨਾਨਕ ਰਵ ਰਹਿਆ। ਦਿਨ ਰੈਨ ਸੁਹਾਵੜੀ ਆਈ ਸਿਮਰਤ ਨਾਮ ਹਰੇ, ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਦੁਖ ਭੂਖ ਦਾਰਿਦਰ ਨਾਠੇ ਪ੍ਰਗਟ ਮਗ ਦਿਖਾਇਆ, ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ। ਹਰ ਦੇਖ ਦਰਸ਼ਨ ਇਛ ਪੁੰਨੀ ਕੁਲ ਸੰਬੋਹਾ ਸਭ ਤਰੇ, ਦਿਨ ਰੈਨ ਆਨੰਦ ਅਨਦਿਨ ਸਿਮਰੰਤ ਨਾਨਕ ਹਰ ਹਰੇ। ਦਿਨ ਰੈਨ ਅਨੰਤ ਅਨਦਿਨ ਸਿਮਰੰਤ ਨਾਨਕ ਹਰ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਹਾਰੀ, ਆਪ ਲੇਹੁ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਤਰਸ ਕੀਤਾ, ਪਾਵਨ ਫਰਮਾਨ ਜੋ ਅੰਮ੍ਰਿਤ ਵੇਲਾ ਸੁਹੇਲਾ ਬਖਸ਼ਿਸ਼ ਕੀਤਾ, ਜੋ ਪਾਵਨ ਲੜੀਵਾਰ ਵਿਚਾਰ ਚੱਲ ਰਹੀ ਹੈ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਛੇਵੇਂ ਘਰ ਦਾ ਛੇਵਾਂ ਛੰਤ ਤੇ ਲੜੀਵਾਰ ਦਾ ਨੌਵਾਂ ਛੰਤ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 458, 459 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪੁਰਖ ਪਤੇ ਭਗਵਾਨ ਤਾਕੀ ਸ਼ਰਨ ਗਹੀ। ਹੇ ਭਾਈ, ਜਿਹੜਾ ਸਾਰੇ ਪੁਰਸ਼ਾਂ ਦਾ ਪਤੀ ਹੈ, ਜਿਹੜਾ ਸਾਰਿਆਂ ਦਾ ਪਰਮਾਤਮਾ ਮਾਲਕ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਇਸ ਜਗ ਮਾ ਏਕ ਪੁਰਖ ਹੈ, ਹੋਰ ਸਗਰੀ ਨਾਰ ਸਬਾਈ। ਉਹ ਇੱਕੋ ਹੀ ਹੈ ਜਿਹਦੇ ਤੇ ਮਾਇਆ ਨਹੀਂ ਵਿਆਪਦੀ, ਲੋਭ ਮੋਹ ਈਰਖਾ ਦਵੈਸ਼ ਨਹੀਂ ਵਿਆਪਦੀ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ, ਭੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪ ਨਾ ਭੁੱਲੈ। ਕੁੱਲ ਜਹਾਨ ਦੀ ਕੁੱਲ ਕੁਦਰਤ ਭੁੱਲਣ ਵਿੱਚ ਹੈ, ਕੋਈ ਬੰਦਾ ਮੁਕੰਮਲ ਤੌਰ ਤੇ ਸੰਪੂਰਨ ਨਹੀਂ ਹੈ। ਕਹਿੰਦੇ ਭਾਈ ਜਿਹੜਾ ਪੁਰਸ਼ਾਂ ਦਾ ਵੀ ਪੁਰਸ਼ ਹੈ, ਜਿਹੜਾ ਨਿਆਸਰਿਆਂ ਦਾ ਆਸਰਾ, ਨਿਓਟਿਆਂ ਦੀ ਓਟ ਹੈ, ਨਿਗਤਿਆਂ ਦੀ ਗਤ ਹੈ, ਕਹਿੰਦੇ ਤੇ ਉਹਨਾਂ ਦੀ ਸ਼ਰਨ ਮੈਂ ਗ੍ਰਹਿਣ ਕਰਨੀ ਕੀਤੀ ਹੈ। ਨਿਰਭਉ ਭਏ ਪ੍ਰਾਣ ਚਿੰਤਾ ਸਗਲ ਲਹੀ। ਕਹਿੰਦੇ ਹੁਣ ਨਿਰਭਉ ਭਏ ਪ੍ਰਾਣ, ਹੁਣ ਮੇਰੇ ਪ੍ਰਾਣ ਡਰ ਤੋਂ ਰਹਿਤ ਹੋ ਗਏ, ਕਿਉਂਕਿ ਸੁਖਮਨੀ ਸਾਹਿਬ 'ਚ ਸਤਿਗੁਰੂ ਕੇ ਸਮਝਾਉਂਦੇ ਨੇ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪਰਮਾਤਮਾ ਦੀ ਕਿਰਪਾ ਨਾਲ ਜਮਾਂ ਦੀ ਫਾਹੀ ਕੱਟੀ ਜਾ ਸਕਦੀ ਹੈ, ਮਨੁੱਖ ਦੇ ਆਪ ਦੇ ਉਦਮ ਦੇ ਨਾਲ ਨਹੀਂ। ਇਹ ਭੁਲੇਖਾ ਵੀ ਮੈਂ ਉਦਮ ਕਰਾਂਗਾ ਖਣੀ ਜਮਾਂ ਦੀ ਫਾਹੀ ਕੱਟੀ ਜਾਏਗੀ, ਜੰਮਣ ਮਰਨ ਦਾ ਗੇੜ ਮੁੱਕ ਜਾਏਗਾ। ਸਤਿਗੁਰੂ ਕਹਿੰਦੇ ਨਹੀਂ ਹੋ ਸਕਦਾ, ਪਰ ਜੇ ਉਹਦੀ ਕਿਰਪਾ ਨਾ ਹੋਵੇ, ਕਿਰਪਾ ਤੋਂ ਬਿਨਾਂ ਨਹੀਂ। ਜਿਹਨੂੰ ਸਤਿਗੁਰਾਂ ਨੇ ਕਿਹਾ ਨਾ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ, ਪਰਮਾਤਮਾ ਦੀ ਕਿਰਪਾ ਨਾਲ ਜੰਮਣ ਮਰਨ ਦੇ ਗੇੜ ਤੋਂ ਛੁੱਟ ਸਕਦਾ ਹੈ, ਆਪਦੇ ਹੀਲਿਆਂ ਨਾਲ ਨਹੀਂ। ਕਿਉਂਕਿ ਤੂੰ ਭੁੱਲਣ ਵਿੱਚ ਬਣਾਇਆ ਤੈਨੂੰ ਤਾਂ, ਤੂੰ ਤਾਂ ਖਿਨ ਖਿਨ ਕਰਕੇ ਅਸੀਂ ਖਤੇ ਬਹੁਤ ਕਮਾਉਂਦੇ ਅੰਤ ਨਾ ਪਾਰਾਵਾਰ। ਪਰ ਅਖੀਰ ਕੀ ਕਿਹਾ, ਹਰ ਕਿਰਪਾ ਕਰਕੇ ਬਖਸ਼ ਲਿਓ ਪਾਪੀ ਵੱਡ ਗੁਨਾਹਗਾਰ। ਵੱਡਾ ਗੁਨਾਹਗਾਰ ਆ ਮੈਂ ਤਾਂ ਮੇਰੇ ਸਤਿਗੁਰੂ, ਖਿਨ ਖਿਨ ਕਰਕੇ ਭੁੱਲਦਾ, ਮੈਂ ਤਾਂ ਗਲਤੀਆਂ ਕਰਦਾ, ਇੱਕ ਇੱਕ ਸਕਿੰਟ ਵਿੱਚ ਗਲਤੀ ਕੋਈ ਨਾ ਕੋਈ ਕਰ ਜਾਂਦਾ, ਪਰ ਤੂੰ ਬਖਸ਼ਣਹਾਰ ਹੈ, ਮੁੱਢ ਕਦੀਮਾਂ ਤੋਂ ਤੇਰਾ ਅਸੂਲ ਹੈ, ਤੂੰ ਬਖਸ਼ਣਹਾਰ ਹੈ, ਬਖਸ਼, ਤਰਸ ਕਰ।
ਕਹਿੰਦੇ ਹੁਣ ਮੇਰੇ ਸਾਰੇ ਚਿੰਤਾਵਾਂ ਖਤਮ, ਮੁੱਕ ਗਈਆਂ ਨੇ, ਕਿਉਂਕਿ ਹੁਣ ਮੈਂ ਨਿਰਭਉ ਨੂੰ ਜਪ ਲਿਆ, ਸਾਰੇ ਤਰ੍ਹਾਂ ਦੇ ਭਉ ਖਤਮ ਹੋ ਗਏ। ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧਪ ਜਾਣਿਆ। ਗੁਰੂ ਅਰਜਨ ਸਾਹਿਬ ਇਹ ਕਹਿੰਦੇ ਨੇ, ਕਹਿੰਦੇ ਹੁਣ ਮੈਂ ਮਾਤ ਪਹਿਲਾਂ ਅੱਖਰੀ ਵਿਚਾਰ ਕਰਾਂਗੇ, ਫਿਰ ਭਾਵ ਅਰਥਾਂ ਤੇ ਚੱਲਾਂਗੇ। ਕਹਿੰਦੇ ਹੁਣ ਗੁਰੂ ਸਾਹਿਬ ਦੀ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮਾਤਾ ਭਾਨੀ ਜੀ ਨੂੰ ਜਾਣਨਾ ਕੀਤਾ ਹੈ, ਗੁਰੂ ਰਾਮਦਾਸ ਜੀ ਨੂੰ ਜਾਣਿਆ ਹੈ। ਸੁੱਤ ਭਾਵ ਗੁਰੂ ਹਰਗੋਬਿੰਦ ਸਾਹਿਬ ਤੇ ਮਿੱਤਰ ਭਾਵ ਬਾਬਾ ਬੁੱਢਾ ਸਾਹਿਬ, ਇਹਨਾਂ ਦੇ ਉੱਤਮ ਪੁਰਸ਼ਾਂ ਦੀ ਸੁਹਿਰਦ ਜਾਂ ਕਹਿ ਲਈਏ ਇਹ ਵਿਦਵਾਨ ਜਿਹੜੇ ਪੁਰਸ਼ ਨੇ, ਭਾਈ ਗੁਰਦਾਸ ਜੀ ਵਰਗੇ, ਭਾਈ ਮਹਾਂਦੇਵ ਜੀ ਵਰਗੇ ਸੰਬੰਧੀ ਨੇ, ਇਹਨਾਂ ਨੂੰ ਜਾਣਨਾ ਕੀਤਾ। ਭਾਵ ਕਹਿਣ ਦਾ ਖਿਮਾ ਰੂਪੀ ਮਾਤਾ, ਸੰਤੋਖ ਰੂਪੀ ਪਿਤਾ, ਗਿਆਨ ਰੂਪੀ ਪੁੱਤਰ ਤੇ ਮਿੱਤਰ ਦੀ ਨਿਆਈ ਸਤ ਸੰਤੋਖ, ਇਹ ਪਿਆਰੇ ਨੇ। ਤੇ ਸੁਹਿਰਦ ਕਿਹੜੇ ਨੇ? ਸ਼ਰਵਣ, ਗਿਆਨ, ਸੁਣਨ, ਮੰਨਣ, ਨਿਧਿਆਸਨ, ਇਹ ਮੇਰੇ ਸਾਕ ਸੰਬੰਧੀ ਨੇ। ਇਹਨਾਂ ਦੀ ਜਾਣ ਪਛਾਣ ਹੋਈ ਆ, ਹੋਈ ਕਿਹਦੀ ਕਿਰਪਾ ਨਾਲ? ਗੁਰੂ ਨਾਨਕ ਦੀ ਕਿਰਪਾ ਨਾਲ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਗੁਰੂ ਦੀ ਕਿਰਪਾ ਦੇ ਨਾਲ ਇਹ ਮੈਨੂੰ ਦਾਤ ਮਿਲੀ ਹੈ। ਮੇਰੇ ਮਾਤ ਪਿਤਾ ਜਿਹੜੇ ਨੇ, ਮੇਰੇ ਮਾਂ-ਬਾਪ ਦੇ ਰੂਪੀ ਜਿਹੜੇ ਖਿਮਾ, ਸੰਤੋਖ, ਗਿਆਨ, ਧੀਰਜ, ਸਤ ਸੰਤੋਖ, ਇਹ ਜਿਹੜਾ ਮੇਰਾ ਪਰਿਵਾਰ ਹੈ, ਇਹਦੀ ਜਾਣਕਾਰੀ ਹੋਈ ਹੈ ਗੁਰੂ ਦੀ ਕਿਰਪਾ ਨਾਲ। ਗਹਿ ਕੰਠ ਲਾਇਆ ਗੁਰ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਜਦੋਂ ਸਤਿਗੁਰੂ ਨੇ ਕਿਰਪਾ ਕਰਕੇ ਮੈਨੂੰ ਆਪਣੇ ਨਾਲ ਮਿਲਾਣਾ ਕੀਤਾ, ਪਕੜ ਕੇ ਆਪਣੇ ਗਲਵੱਕੜੀ 'ਚ ਲਿਆਂਦਾ ਹੈ, ਤੇ ਸਤਿਗੁਰੂ ਕਹਿੰਦੇ ਨੇ ਜਸ ਬਿਮਲ ਸੰਤ ਵਖਾਣਿਆ, ਤੇ ਮੈਨੂੰ ਸੰਤ ਪੁਰਸ਼ਾਂ ਦਾ ਸੰਗ ਦਿਖਾਣਾ ਕੀਤਾ। ਬੇਅੰਤ ਗੁਣ ਅਨੇਕ ਮਹਿਮਾ, ਕੀਮਤ ਜਾਏ ਕੀਮਤ ਕਛੂ ਨਾ ਜਾਹੇ ਕਹੀ। ਹੇ ਭਾਈ, ਉਸ ਪਰਮੇਸ਼ਰ 'ਚ ਅਨੇਕਾਂ ਹੀ ਗੁਣ ਨੇ ਤੇ ਅਨੇਕਾਂ ਲੋਕ ਉਸ ਪਰਮਾਤਮਾ ਦੀ ਵਡਿਆਈ ਕਰ ਰਹੇ ਨੇ, ਪਰ ਕਿਸੇ ਦੇ ਪਾਸੋਂ ਵੀ ਕੋਈ ਅੰਤ ਨਹੀਂ ਪਾਇਆ ਗਿਆ ਪਰਮਾਤਮਾ ਦਾ, ਕੋਈ ਅੰਤ ਨਹੀਂ ਹੈ ਉਹਦਾ। ਉਹ ਮਹਿਮਾ ਜੇ ਕੋਈ ਉਹਦੀ ਵਡਿਆਈ ਕਰਦੇ ਤਾਂ ਵੱਧਦਾ ਨਹੀਂ ਹੈ, ਜੇ ਉਹਦੀ ਨਿੰਦਿਆ ਕਰਦੇ ਤੇ ਘਟਦਾ ਨਹੀਂ ਹੈ। ਬਹੁਤਾ ਕਹੀਐ ਬਹੁਤਾ ਹੋਏ, ਜਿੰਨਾ ਉਹਨੂੰ ਕਹੇਗਾ ਉਨਾ ਉਸ ਤੋਂ ਵੀ ਵਧੀਕ ਉਹਦਾ ਗਿਆਨ ਹੈ, ਉਹਦੇ ਤੋਂ ਵੀ ਵੱਡਾ ਹੈ ਉਹ। ਤੇ ਸਤਿਗੁਰੂ ਕਹਿੰਦੇ ਨੇ ਬੇਅੰਤ ਗੁਣ ਅਨੇਕ ਮਹਿਮਾ, ਮੇਰੇ ਸਤਿਗੁਰੂ ਬਹੁਤ ਗੁਣ ਨੇ, ਬਹੁਤ ਵੱਡੀਆਂ ਮਹਿਮਾਵਾਂ ਨੇ, ਭਾਵ ਬਹੁਤ ਤੇਰੇ ਕੌਤਕ ਨੇ। ਕੀਮਤ ਕਛੂ ਨਾ ਜਾਏ ਕਹੀ, ਤੇਰੇ ਕੋਈ ਗੁਣ ਵਡਿਆਈ ਵਖਿਆਣ ਨਹੀਂ ਕੀਤੀ ਜਾ ਸਕਦੀ, ਕਿਉਂਕਿ ਤੂੰ ਮਾਇਆ ਤੋਂ ਹੀ ਪਰੇ ਹੈ, ਪਕੜ ਤੋਂ ਹੀ ਪਰੇ ਹੈ। ਪ੍ਰਭ ਏਕ ਅਨਕ ਅਲਖ ਠਾਕੁਰ, ਓਟ ਨਾਨਕ ਤਿਸ ਗਹੀ।
ਮੇਰੇ ਸਤਿਗੁਰੂ ਪ੍ਰਭ ਏਕ, ਤੂੰ ਮਾਲਕ ਇੱਕ ਹੈ ਸਭ ਦਾ। ਸਾਰਿਆਂ ਨੂੰ ਉਹ ਪ੍ਰਮਾਤਮਾ ਅਨੇਕ ਅਨੇਕਾਂ ਵਿੱਚ ਹੀ ਵਿਚਰ ਵੀ ਰਿਹਾ, ਸ਼ੁੱਧ ਅਸ਼ੁੱਧ ਕਰਕੇ, ਜੜ ਚੇਤਨ ਕਰਕੇ ਸਾਰਿਆਂ ਵਿੱਚ ਇਕਸਾਰ ਵੀ ਹੈ। ਓਟ ਨਾਨਕ ਤਿਸ ਗਹੀ, ਇਸ ਲਈ ਦਾਸ ਨਾਨਕ ਨੇ ਤੇਰੀ ਓਟ ਤੱਕਣੀ ਕੀਤੀ ਹੈ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਪਏ। ਇਹ ਸੰਸਾਰ ਸਮੁੰਦਰ ਮੇਰੇ ਲਈ ਪਹਿਲਾਂ ਜੰਗਲ ਦੀ ਨਿਆਈ ਸੀ, ਵਿਸ਼ੇ ਵਿਕਾਰਾਂ ਦੀ ਨਿਆਈ ਸੀ, ਪਰ ਜਦੋਂ ਤੂੰ ਸਹਾਈ ਹੋਇਆ ਮੇਰੇ ਸਤਿਗੁਰੂ, ਇਹ ਮੇਰੇ ਲਈ ਅੰਮ੍ਰਿਤ ਬਣ, ਅੰਮ੍ਰਿਤ ਦਾ ਘਰ ਬਣ ਗਿਆ, ਅੰਮ੍ਰਿਤ ਦਾ ਸਰੋਵਰ ਬਣ ਗਿਆ। ਸੰਸਾਰ ਸਹਾਈ ਆਪ ਪਏ, ਤੂੰ ਹੁਣ ਆਪ ਸੰਸਾਰ ਵਿੱਚ ਸਹਾਈ ਹੁੰਨਾ, ਕਿਉਂਕਿ ਇਹ ਜਗ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਇਹ ਕੋਠੀ ਤੇਰੀ ਹੈ, ਮੈਂ ਤਾਂ ਮੁਸਾਫਰ ਆਇਆ, ਮੈਂ ਤਾਂ ਪ੍ਰਾਹੁਣਾ ਆਇਆ ਰਾਤ ਦੇ ਇੱਕ ਰਾਤ ਦਾ, ਮੈਂ ਤਾਂ ਇਸ ਘਰ ਦੇ ਵਿੱਚ ਇੱਕ ਪੰਛੀ ਦੀ ਨਿਆਈ ਆਇਆ, ਆਲ੍ਹਣਾ ਬਣਾਇਆ ਤਾਂ ਬਸ ਉਡਾਰੀ ਮਾਰ ਜਾਣੀ ਹੈ ਕਦੇ। ਪਰ ਮੇਰੇ ਸਤਿਗੁਰੂ, ਕੋਠੀ ਵੀ ਤੇਰੀ ਹੈ, ਸੰਸਾਰ ਵੀ ਤੇਰਾ, ਬਣਾਇਆ ਵੀ ਤੂੰ ਹੈ, ਸਾਂਭਦਾ ਵੀ ਤੂੰ ਹੈ, ਖੇਡ ਵੀ ਤੇਰੀ ਹੈ। ਪਰ ਮੇਰੇ ਸਤਿਗੁਰੂ, ਇਹਦੇ ਵਿੱਚ ਸਹਾਈ ਵੀ ਤੂੰ ਆਪ ਹੁੰਦਾ। ਫਿਰ RAM ਨਾਮ ਉਰ ਹਾਰ ਬਿਖ ਕੇ ਦਿਵਸ ਗਏ। ਜਦੋਂ ਤੇਰਾ ਨਾਮ ਰਮਿਆ ਹੋਇਆ ਨਾਮ ਹਿਰਦੇ ਵਿੱਚ ਧਾਰਨ ਕੀਤਾ, ਉਰ ਹਾਰ, ਉਰ ਭਾਵ ਹਿਰਦਾ, ਹਾਰ ਭਾਵ ਧਾਰਨ ਕਰਨਾ ਕੀਤਾ, ਬਿਖ ਕੇ ਦਿਵਸ ਗਏ। ਹੁਣ ਜ਼ਹਿਰ ਦੇ ਜਿਹੜੇ ਦਿਨ ਸਨ ਖਤਮ ਹੋ ਗਏ। ਈਰਖਾ, ਨਿੰਦਿਆ, ਦਵੈਸ਼, ਚੁਗਲੀ, ਬੇਈਮਾਨੀ, ਚੋਰੀ, ਠੱਗੀ, ਯਾਰੀ, ਹਰਾਮਖੋਰੀ ਸਭ ਮੁੱਕ ਗਏ ਨੇ। ਮੇਰੇ ਖਹਿੜਾ ਹੀ ਛੱਡ ਗਏ ਨੇ ਭੈੜੇ ਵਿਕਾਰ। ਗਤ ਭਰਮ ਮੋਹ ਵਿਕਾਰ ਬਿਨਸੇ, ਜੋਨ ਆਵਨ ਸਭ ਰਹੇ। ਗਤ ਭਾਵ ਖਤਮ ਹੋਣਾ, ਵਿਨਾਸ਼ ਹੋ ਗਏ ਨੇ ਮੇਰੇ ਭਰਮ ਭੁਲੇਖੇ, ਮੋਹ ਖਤਮ ਹੋ ਗਏ, ਪੰਜ ਚੋਰਾਂ ਰੂਪੀ ਵਿਕਾਰ ਖਤਮ ਹੋ ਗਏ, ਇਹ ਬਿਨਸ ਗਏ ਨੇ। ਜੋਨ ਆਵਣ ਸਭ ਰਹੇ, ਹੁਣ ਜੂਨਾਂ ਵਿੱਚੋਂ ਵੀ ਰਹਿਣ ਤੋਂ ਬਚ ਗਿਆ, ਹੁਣ ਜੰਮਣ ਮਰਨ ਚ ਨਹੀਂ ਜਾਂਦਾ ਤੇਰੀ ਕਿਰਪਾ ਨਾਲ। ਜਦੋਂ RAM ਨਾਮ ਉਰ ਹਾਰ, ਜਦੋਂ ਤੇਰਾ ਰਮਿਆ ਹੋਇਆ ਨਾਮ ਹਿਰਦੇ ਵਿੱਚ ਧਾਰਨ ਕੀਤਾ, ਫਿਰ ਮੇਰੇ ਸਾਰੇ ਤਰ੍ਹਾਂ ਦੇ ਭਰਮ ਭੁਲੇਖੇ ਖਤਮ, ਸੰਸੇ ਖਤਮ, ਜੰਮਣ ਮਰਨ ਦਾ ਗੇੜ ਖਤਮ ਹੋ ਗਿਆ ਤੇਰੀ ਕਿਰਪਾ ਨਾਲ। ਅਗਨ ਸਾਗਰ ਭਏ ਸੀਤਲ, ਸਾਧ ਅੰਚਲ ਗਹਿ ਰਹੇ। ਅਗਨ ਸਾਗਰ, ਅਗਨ ਕਿਹੜਾ ਹੈ? ਤ੍ਰਿਸ਼ਨਾ, ਈਰਖਾ। ਕਿਉਂਕਿ ਅੱਗ ਦੀ ਫਿਤਰਤ ਹੈ, ਜਿੰਨੀਆਂ ਮਰਜ਼ੀ ਇਹਦੇ ਵਿੱਚ ਬਾਲਣ ਪਾਈ ਜਾਓ, ਕਦੇ ਅੱਗ ਨੇ ਨਹੀਂ ਕਹਿਣਾ ਬਸ ਤ੍ਰਿਪਤੀ ਹੋ ਗਈ। ਤ੍ਰਿਸ਼ਨਾ, ਈਰਖਾ, ਨਿੰਦਿਆ, ਚੁਗਲੀ ਐਡੀ ਤਕੜਿਆ ਵਿਕਾਰ ਹੈ, ਜਿੰਨਾ ਇਹਦੇ ਵਿੱਚ ਖਚਤ ਹੋਈ ਜਾਏਗਾ, ਉਨਾ ਇਹ ਦੁਨਿਆਵੀ ਜ਼ਹਿਰ ਵਿੱਚ ਲਿਪਤ ਹੋਈ ਜਾਏਗਾ। ਭਾਈ, ਇਹਨੇ ਕਦੇ ਨਹੀਂ ਕਹਿਣਾ ਬਹੁਤ ਹੋ ਗਈ ਨਿੰਦਿਆ ਚੁਗਲੀ। ਤ੍ਰਿਸ਼ਨਾ ਨੇ ਕਦੇ ਨਹੀਂ ਕਹਿਣਾ, ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਪਰੇ ਪਰੇ ਹੀ ਕੋਈ ਲੁੱਝੀ ਹੈ। ਹਜ਼ਾਰ ਜੋੜ ਲਏਗਾ, ਮਨ ਲੱਖਾਂ ਤੱਕ ਜਾਏਗਾ, ਲੱਖਾਂ ਜੋੜੇਗਾ, ਅਰਬਾਂ ਖਰਬਾਂ ਤੱਕ ਜਾਏਗਾ। ਇੱਥੇ ਹੀ ਬਸ ਨਹੀਂ, ਅਰਬਾਂ ਖਰਬਾਂ ਤੋਂ ਧਰਤੀ ਦੇ ਰਾਜ ਭਾਗ ਤੇ ਵੀ ਚਲੇ ਜਾਏਗਾ। ਮਨ ਦੀ ਤ੍ਰਿਸ਼ਨਾ ਨਹੀਂ ਬੁੱਝਦੀ, ਕਿਉਂਕਿ ਅੱਗ ਦੀ ਫਿਤਰਤ ਹੈ, ਚਾਹੇ ਦੁਨਿਆਵੀ ਅੱਗ ਹੈ, 9 ਤਰ੍ਹਾਂ ਦੀ ਅਗਨ ਮੰਨੀ ਹੈ, ਪਰ 9 ਤਰ੍ਹਾਂ ਚੋਂ ਸਭ ਤੋਂ ਭੈੜੀ ਮਾਇਆ ਦੀ ਅੱਗ ਹੈ। ਇੱਥੇ ਤੱਕ ਕਿ ਜਠਰ ਅਗਨ ਨੂੰ ਸਤਿਗੁਰਾਂ ਨੇ ਬਾਣੀ 'ਚ ਤੁਲਨਾ ਦਿੱਤੀ ਮਾਇਆ ਦੇ ਨਾਲ, ਪਰ ਕਹਿੰਦੇ ਇੰਨੀ ਜਠਰਾ ਅਗਨ ਨਹੀਂ ਭੈੜੀ ਜਿੰਨੀ ਇਹ ਮਾਇਆ ਭੈੜੀ ਆ, ਕਿਉਂਕਿ ਮਾਇਆ ਨੇ ਇਹ ਨਹੀਂ ਪਤਾ ਕਿਹੜੇ ਰੂਪ ਵਿੱਚ ਆ ਕੇ ਛਲ ਲੈਣਾ ਤੈਨੂੰ। ਇਹ ਭੁਲੇਖਾ ਹੀ ਆ ਸਾਡਾ। ਇਸ ਲਈ ਸਤਿਗੁਰੂ ਕਹਿੰਦੇ ਨੇ, ਕਹਿੰਦੇ ਮੇਰੇ ਸਤਿਗੁਰੂ ਅਗਨ ਸਾਗਰ ਭਏ ਸੀਤਲ। ਹੁਣ ਜਿਹੜਾ ਅਗਨ ਦਾ ਸਾਗਰ ਸੀ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਬਹੁਤ ਕਰਦਾ ਸਾਂ, ਪਰ ਤੇਰੀ ਕਿਰਪਾ ਨਾਲ ਸ਼ਾਂਤ ਹੋ ਗਿਆ। ਹੁਣ ਛੱਡ ਦਿੱਤਾ ਇਹਦਾ ਖਹਿੜਾ ਤੇਰੀ ਰਹਿਮ ਨਾਲ, ਤੇਰੇ ਤਰਸ ਦੇ ਨਾਲ। ਸਾਧ ਅੰਚਲ ਗਹਿਰੇ, ਤੇਰੇ ਸਤ ਸੰਗਿਆਂ ਦੇ ਅੰਚਲ ਵਿੱਚ ਜਿਵੇਂ ਮਾਂ ਦੀ ਗੋਦ ਪੁੱਤ ਲਈ ਸਭ ਤੋਂ ਨਿੱਘੀ ਹੁੰਦੀ ਹੈ, ਕਹਿ ਲਈਏ ਦੁਨਿਆਵੀ ਸਾਰੇ ਦੁੱਖ ਮਾਂ ਬੱਚੇ ਲਈ ਸਹੇੜ ਲੈਂਦੀ ਹੈ। ਮੇਰੇ ਸਤਿਗੁਰੂ ਤੇਰੀ ਸੰਗਤ ਐਸੀ ਹੈ, ਤੇਰੀ ਸਤ ਸੰਗਤ ਕੀਤਿਆਂ ਮੇਰੇ ਸਾਰੇ ਕਲੇਸ਼, ਬਿਮਾਰੀਆਂ, ਰੋਗ ਸਭ ਨਿਵਰਤ ਹੋ ਗਏ, ਪਰ ਉਹ ਇਹ ਤੇਰੀ ਸੰਗਤ ਦੀ ਬਦੌਲਤ ਹੈ। ਗੋਬਿੰਦ ਗੋਪਾਲ ਦਿਆਲ ਸਮਰੱਥ, ਬੋਲ ਸਾਧੂ ਹਰ ਜੈ ਜੈ। ਮੇਰੇ ਗੋਬਿੰਦ ਧਰਤੀ ਦੇ ਆਸਰਿਆ, ਗੋਪਾਲ ਧਰਤੀ ਨੂੰ ਪਾਲਣ ਵਾਲਿਆ, ਦਇਆਲ ਦਿਆਲੂ ਸਤਿਗੁਰੂ, ਸਮਰੱਥ ਸਰਬ ਕਲਾ ਸੰਪੂਰਨ, ਬੋਲ ਸਾਧੂ ਹਰ ਜੈ ਜੈ। ਤੇਰੇ ਸਾਧੂ ਤੇਰੇ ਭਗਤ ਜਨ ਵੀ ਤੇਰੀ ਜੈ ਜੈਕਾਰ ਕਰਦੇ ਨੇ। ਨਾਨਕ ਨਾਮ ਧਿਆਏ ਪੂਰਨ, ਸਾਧ ਸੰਗਤ ਸੰਗ ਪਾਈ ਪਰਮ ਗਤੇ। ਨਾਨਕ ਨਾਮ ਧਿਆਏ, ਦੂਜੇ ਬੰਦ ਦੀ ਸਮਾਪਤੀ ਨਾਨਕ ਨਾਮ ਲੇਵਾ ਨਾ ਕਰਦੇ ਨੇ। ਕਹਿੰਦੇ ਦਾਸ ਨਾਨਕ ਨੇ ਤੇਰਾ ਨਾਮ ਧਿਆਇਆ, ਪੂਰਨ ਸਾਧ ਸੰਗ, ਤੇਰੀ ਪੂਰਨ ਸਤ ਸੰਗਤ, ਜਿੱਥੇ ਇੱਕੋ ਨਾਮ ਦੀ ਵਡਿਆਈ ਹੁੰਦੀ ਹੈ, ਅਸੀਂ ਸੰਗਤ ਪਾ ਕੇ ਪਾਈ ਪਰਮ ਗਤੇ। ਹੁਣ ਪਰਮ ਅਵਸਥਾ ਤੁਰੀਆ ਪਦ ਪਾ ਲਿਆ। ਹੁਣ ਵਿਚਰਦਾ ਦੁਨੀਆ ਚ ਪਰ ਸੁਰਤ ਤੇਰੇ ਨਾਲ ਜੁੜੀ ਹੈ। ਵਿਚਰਦਾ ਦੁਨੀਆ ਨਾਲ ਗੱਲਾਂ ਬਾਤਾਂ ਕਰਦਾ, ਪਰ ਧਿਆਨ ਤੇਰੇ ਵਿੱਚ ਹੈ, ਤੇਰੇ ਨਾਮ ਵਿੱਚ, ਤੇਰੇ ਸਿਮਰਨ ਵਿੱਚ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੇ ਪ੍ਰੈ ਤੁਧ ਭਗਵੰਤਾ। ਮੇਰੇ ਲਈ ਤਾਂ ਹੁਣ ਇਹ ਅਵਸਥਾ ਬਣ ਗਈ, ਇੱਕ ਖਿਣ ਵੀ ਨਾਮ ਵਿਸਰ ਗਿਆ ਮੇਰੇ ਲਈ ਉਹੀ ਕਲਯੁਗ ਬਣ ਗਿਆ। ਸਤਿਗੁਰੂ ਤੇਰੀ ਰਹਿਮ ਹੈ, ਤੇਰਾ ਤਰਸ ਹੈ। ਤੇ ਇਸ ਲਈ ਸਤਿਗੁਰੂ ਕਹਿੰਦੇ ਨੇ ਨਾਮ ਧਿਆਨ ਨਾਲ ਪਰਮ ਅਵਸਥਾ ਮਿਲ ਗਈ। ਜਹ ਦੇਖੋ ਤਹ ਸੰਗ ਏਕੋ ਰਵ ਰਹਿਆ। ਹੁਣ ਜਿੱਥੇ ਵੀ ਦੇਖਣਾ ਕਰਦਾ ਤੂੰ ਮੈਨੂੰ ਦਿਖਦਾ, ਮੇਰੇ ਅੰਗ ਸੰਗ ਵਿਚਰਦਾ। ਘਟ ਘਟ ਵਾਸੀ ਆਪ ਵਿਰਲਾ ਕਿਨੈ ਲਹਿਆ। ਪਤਾ ਸਭ ਨੂੰ ਹੈ, ਗਿਆਨ ਸਭ ਕੋਲੇ ਹੈ, ਪਰ ਕਿਸੇ ਦਾ ਸੁਪਨ ਅਵਸਥਾ ਹੈ, ਕਿਸੇ ਦੇ ਜਾਗਰਿਤ ਅਵਸਥਾ 'ਚ ਹੈ। ਭਾਵ ਕਿਸੇ ਨੂੰ ਗਿਆਨ ਆਪਦੇ ਦੀ ਸੋਝੀ ਕੋਈ ਨਹੀਂ ਹੈ ਤੇ ਕੋਈ ਜਾਗਰਿਤ ਅਵਸਥਾ, ਭਾਵ ਕਿਸੇ ਨੂੰ ਗਿਆਨ ਦੀ ਸੋਝੀ ਹੋ ਜਾਂਦੀ ਹੈ। ਮੇਰੇ ਸਤਿਗੁਰੂ ਘਟ ਘਟ ਵਾਸੀ, ਤੂੰ ਘਟ ਘਟ ਜਰੇ ਜਰੇ ਦਾ ਵਾਸੀ ਹੈ। ਜਹ ਜਹ ਪੇਖੋ ਤਹ ਹਜੂਰ ਦੂਰ ਕਤੋ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਤੂੰ ਜਰੇ ਜਰੇ ਵਿੱਚ ਵਿਆਪਕ ਹੈ, ਘਟ ਘਟ ਦਾ ਵਾਸੀ ਹੈ, ਪਰ ਆਪ ਵਿਰਲੇ ਕਿਨੈ ਲਹਿਆ, ਤੈਨੂੰ ਕਿਸੇ ਵਿਰਲੇ ਨੇ ਲਖਿਆ। ਕਿਉਂਕਿ ਸਮਝਦਾ ਹਰ ਕੋਈ ਹੈ ਵੀ ਜਰੇ ਜਰੇ 'ਚ ਵਿਆਪਕ ਹੈ, ਪਰ ਮੰਨਦਾ ਕੋਈ ਕੋਈ ਹੈ। ਕਿਉਂਕਿ ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਜਿਹੜਾ ਨੇੜੇ ਸਮਝਦਾ ਕਦੇ ਮਾੜਾ ਨਹੀਂ ਬੋਲਦਾ, ਕਦੇ ਮਾੜਾ ਨਹੀਂ ਕਰਦਾ, ਕਦੇ ਮਾੜਾ ਨਹੀਂ ਸੋਚਦਾ, ਇਹ ਨਿਸ਼ਾਨੀ ਹੈ ਉਹਦੀ। ਪਰ ਸਤਿਗੁਰੂ ਕਹਿੰਦੇ ਵਿਰਲੇ ਕਿਨੇ ਲਹਿਆ। ਮੇਰੇ ਸਤਿਗੁਰੂ ਕੋਈ ਵਿਰਲਾ ਹੈ ਜਿਹੜਾ ਨਾਮ ਤੈਨੂੰ ਇਹ ਜਾਣਦਾ ਵੀ ਤੂੰ ਜਰੇ ਜਰੇ ਵਿੱਚ ਵਿਆਪਕ ਹੈ। ਸੁਣਦਾ ਹਰ ਕੋਈ ਹੈ, ਪਤਾ ਸਭ ਨੂੰ ਹੈ, ਪਰ ਪਤਾ ਹੋਣ ਦੇ ਬਾਵਜੂਦ ਨਹੀਂ ਮੰਨਦਾ। ਇਸੇ ਲਈ ਬਾਬਾ ਕਬੀਰ ਸਾਹਿਬ ਨੂੰ ਕਹਿਣਾ ਪਿਆ, ਕਬੀਰ ਮਨ ਜਾਣੈ ਸਭ ਬਾਤ, ਮਨ ਨੂੰ ਸਭ ਕੁਝ ਪਤਾ ਹੈ, ਪਰ ਜਾਣਤ ਹੀ ਔਗਣ ਕਰੇ। ਹੁਣ ਪਤਾ ਵੀ ਹੈ ਵੀ ਕਿਸੇ ਨੂੰ ਮੰਦੜਾ ਬੋਲਾਂਗੇ, ਅਗਲਾ ਇਹ ਤਾਂ ਹੈ ਨਹੀਂ ਵੀ ਬੋਲੇਗਾ ਨਹੀਂ ਫਲ ਮੰਦੜਾ, ਜੇ ਇੱਕ ਸੁਣਾਏਗਾ ਤਾਂ 10 ਸੁਣਨੀਆਂ ਪੈਣਗੀਆਂ। ਪਰ ਫਿਰ ਵੀ ਕਹਿੰਦਾ ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਫਿਰ ਵੀ ਇਹ ਮੰਦੜਾ ਬੋਲਦਾ, ਭੈੜੀ ਬੋਲੀ ਬੋਲਦਾ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕਾ ਫਿਰ ਵੀ ਬੋਲਣਾ ਕਰਦਾ ਹੈ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਜਾਣਤ ਹੀ ਔਗਣ ਕਰੈ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਸਭ ਕੁਝ ਪਤਾ, ਗਿਆਨ ਦਾ ਦੀਵਾ ਵੀ ਇਹਦੇ ਕੋਲੇ, ਫਿਰ ਵੀ ਇਹ ਦੇਖੋ ਈਰਖਾ, ਦਵੈਸ਼, ਨਿੰਦਿਆ, ਚੁਗਲੀ, ਕਲਹ ਕਲੇਸ਼ ਦੇ ਵਿੱਚ ਆਪ ਫਸਦਾ, ਕਰੇ ਕੀ ਇਹਦਾ ਕੋਈ ਇਲਾਜ? ਪਤਾ ਸਭ ਨੂੰ ਹੈ, ਕਿਹਨੂੰ ਨਹੀਂ ਪਤਾ ਲੜਾਈ ਝਗੜੇ 'ਚ ਕੁਛ ਨਹੀਂ ਪਿਆ, ਕਿਹਨੂੰ ਨਹੀਂ ਪਤਾ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਕੁਛ ਨਹੀਂ ਪਿਆ, ਪਰ ਫਿਰ ਵੀ ਕ੍ਰੋਧ ਤੇ ਕੰਟਰੋਲ ਨਹੀਂ, ਲੋਭ ਤੇ ਕੰਟਰੋਲ ਨਹੀਂ, ਮੋਹ ਤੇ ਕੰਟਰੋਲ ਨਹੀਂ ਹੈ। ਸਭ ਤੋਂ ਵੱਡਾ ਸਾਰਿਆਂ ਦਾ ਪਿਓ ਸਰਦਾਰ ਅਹੰਕਾਰ, ਇਹਦੇ ਤੇ ਕਿਸੇ ਵਿਰਲੇ ਦਾ ਹੀ ਜ਼ੋਰ ਚੱਲਦਾ ਹੈ, ਕਿਉਂਕਿ ਇਹ ਮਾਇਆ ਹੈ, ਰਜਗੁਣ ਤਮਗੁਣ ਸਤਗੁਣੀ, ਇਹ ਤ੍ਰਿਗੁਣੀ ਮਾਇਆ ਤੇ ਇਹਦੀ ਸੈਨਾ ਬਹੁਤ ਵੱਡੀ ਹੈ, ਪਤਾ ਨਹੀਂ ਕਿਹੜੇ ਰੂਪ ਵਿੱਚ ਸਾਹਮਣੇ ਆ ਜਾਏ। ਕਿਉਂਕਿ ਜਦੋਂ ਵੀ ਕਲੇਸ਼, ਕਲਾ ਕਲੇਸ਼, ਲੜਾਈ ਝਗੜਾ ਹੁੰਦਾ ਨਾ, ਹੰਕਾਰ ਦੇ ਵੱਸ ਹੋ ਕੇ ਹੀ ਹੁੰਦਾ।
ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਭਾਈ ਮੇਰੇ ਸਤਿਗੁਰੂ ਘਟ ਘਟ ਵਿੱਚ ਆਪ ਵਿਆਪਕ ਹੈ, ਪਰ ਕੋਈ ਵਿਰਲਾ ਹੀ ਜਾਣਦਾ ਵੀ ਤੂੰ ਘਟ ਘਟ ਵਿੱਚ ਜਰੇ ਜਰੇ ਵਿੱਚ ਵਿਆਪਕ ਹੈ। ਕਿਉਂਕਿ ਬਾਣੀ ਸੁਣਨ ਦਾ ਹੀ ਨਹੀਂ ਇਕੱਲਾ, ਮੰਨਣ ਦਾ ਹੀ ਨਹੀਂ ਇਕੱਲਾ, ਤੇ ਜ਼ਿੰਦਗੀ 'ਚ ਅਮਲ ਕਰਨ ਦਾ ਵਿਸ਼ਾ ਮੇਨ ਹੈ। ਗੁਰੂ ਦੀ ਬਾਣੀ ਨੂੰ ਸਮਝ ਕੇ ਅਮਲ ਜ਼ਿੰਦਗੀ 'ਚ ਕੀਤਾ ਜਾਵੇ ਤਾਂ 90% ਸਾਡੀਆਂ ਬਿਮਾਰੀਆਂ ਵੀ ਕੱਟੀਆਂ ਜਾਣਗੀਆਂ ਤੇ ਘਰ ਵੀ ਸੁਖੀ ਵਸਣਗੇ। ਅੱਜ ਮਾਇਆ ਸਭ ਕੋਲੇ ਹੈ, ਪਰ ਸੁੱਖ ਸਭ ਕੋਲ ਨਹੀਂ ਹੈ, ਕਿਉਂਕਿ ਗੁਰੂ ਦੀ ਬਾਣੀ ਦਾ ਆਸ਼ਾ ਹੀ ਨਹੀਂ ਪਤਾ, ਗੁਰੂ ਦੀ ਬਾਣੀ ਦਾ ਭਾਵ ਅਰਥ ਹੀ ਨਹੀਂ ਸਾਨੂੰ ਪਤਾ, ਤਾਂ ਹੀ ਦੁਖੀ ਆ। ਸਤਿਗੁਰੂ ਨੇ ਕਲੀਅਰ ਕੀਤਾ, ਕਹਿੰਦੇ ਘਟ ਘਟ ਵਿੱਚ ਜਰੇ ਜਰੇ ਵਿੱਚ ਵਿਆਪਕ ਹੈ, ਪਰ ਵਿਰਲਾ ਹੀ ਕੋਈ ਜਾਣਦਾ ਹੈ। ਪਤਾ ਸਭ ਨੂੰ ਹੈ ਵੀ ਜਰੇ ਜਰੇ ਚ ਵਿਆਪਕ ਹੈ, ਪਰ ਸਮਝਦਾ ਤੇ ਮੰਨਦਾ ਕੋਈ ਵਿਰਲਾ ਹੀ ਹੈ। ਜਲ ਥਲ ਮਹੀਅਲ ਪੂਰ ਪੂਰਨ ਕੀਟ ਹਸਤ ਸਮਾਨਿਆ। ਜਲ ਵਿੱਚ ਵੀ ਤੂੰ ਹੈ, ਪਾਣੀ ਵਿੱਚ ਵੀ ਤੂੰ ਹੈ। 42 ਲੱਖ ਜੀਅ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ। ਜੇ ਕਹਿ ਦਿੰਦੇ ਆ ਜੀ ਸਾਡੇ ਕੋਲ ਨਹੀਂ ਹੈ ਜੀ, ਸਰਦਾ ਨਹੀਂ, ਬੜਾ ਔਖਾ। ਉਹ ਭਾਈ 42 ਲੱਖ ਜੂਨਾਂ ਜਲ ਵਿੱਚ ਪੈਦਾ ਕਰਕੇ ਤੇ ਉਹਨਾਂ ਨੂੰ ਵੀ ਤਾਂ ਰਿਜ਼ਕ ਦਿੰਦਾ, ਤੈਨੂੰ ਕਿਉਂ ਨਾ ਦੇਗਾ? ਇਹ ਸਾਡੀ ਮੂਰਖਤਾ ਹੀ ਹੈ ਵੀ ਅਸੀਂ ਉਹਨੂੰ ਨੇੜੇ ਨਹੀਂ ਸਮਝਦੇ। ਕਹਿੰਦੇ ਜਲ ਪਾਣੀ ਵਿੱਚ ਵੀ ਹੈ, ਥਲ ਧਰਤੀ ਵਿੱਚ ਵੀ ਹੈ, ਮਹੀਅਲ ਆਕਾਸ਼ ਵਿੱਚ ਵੀ ਹੈ। ਪੂਰ ਪੂਰਨ, ਹਰੇਕ ਥਾਂ ਥਾਂ ਤੇ ਪੂਰਨ ਤੌਰ ਤੇ ਮੁਕੰਮਲ ਹੈ। ਕਿਵੇਂ? ਕੀਟ ਹਸਤ ਸਮਾਨਿਆ, ਕੀੜੀ 'ਚ ਵੀ ਉਨਾ ਹੀ ਹੈ ਜਿੰਨਾ ਹਾਥੀ ਦੇ ਵਿੱਚ ਹੈ, ਪੰਛੀ 'ਚ ਵੀ ਉਨਾ ਹੀ ਹੈ ਜਿੰਨਾ ਇੱਕ ਰੇਂਗਦੇ ਹੋਏ ਸੱਪ ਦੇ ਵਿੱਚ ਹੈ। ਪਰ ਬਸ ਹਰੇਕ ਨੂੰ ਫਿਤਰਤ ਅਲੱਗੋ ਅਲੱਗੀ ਦਿੱਤੀ ਹੈ। ਜਿਹੜਾ ਤਾਂ ਉਹ ਫਿਤਰਤ ਤੇ ਕਾਬੂ ਪਾ ਜਾਂਦਾ, ਉਹ ਬ੍ਰਹਮ ਗਿਆਨੀ ਬਣ ਜਾਂਦਾ। ਪਸ਼ੂ ਜੂਨ ਕਾਬੂ ਪਾ ਜਾਂਦੀ ਹੈ ਤੇ ਉਹ ਮਨੁੱਖੇ ਜਾਮੇ 'ਚ ਆ ਜਾਂਦੀ ਹੈ, ਤੇ ਮਨੁੱਖੇ ਜਾਮੇ 'ਚ ਰਹਿੰਦਾ ਹੋਇਆ ਮਨੁੱਖ ਆਪਣੇ ਵਿਕਾਰਾਂ ਤੇ ਕਾਬੂ ਪਾ ਜਾਂਦਾ ਤੇ ਬ੍ਰਹਮ ਅਵਸਥਾ 'ਚ ਪਹੁੰਚ ਜਾਂਦਾ ਹੈ। ਤੇ ਸਤਿਗੁਰੂ ਇਹੀ ਸਮਝਾਉਂਦੇ ਨੇ, ਕਹਿੰਦੇ ਭਾਈ ਕੀਟ ਵਿੱਚ, ਹਾਥੀ ਵਿੱਚ, ਕੀੜੀ ਵਿੱਚ, ਪਤੰਗੇ ਵਿੱਚ, ਜੀਆਂ ਵਿੱਚ, ਸਾਰਿਆਂ ਵਿੱਚ ਇੱਕ ਸਮਾਨ ਵਿਆਪਕ ਹੈ, ਕਮੀ ਕੋਈ ਨਹੀਂ ਹੈ। ਆਦਿ ਅੰਤ ਮੱਧ ਸੋਈ ਗੁਰ ਪ੍ਰਸਾਦੀ ਜਾਣਿਆ। ਯੁਗਾਂ ਦੇ ਸ਼ੁਰੂਆਤ 'ਚ ਵੀ ਉਹੀ ਸੀ, ਅੰਤ ਵਿੱਚ ਵੀ ਉਹੀ ਹੈ ਤੇ ਮੱਧ ਵਿੱਚ ਵੀ ਉਹੀ ਰਹੇਗਾ, ਪਰ ਗੁਰੂ ਦੀ ਕਿਰਪਾ ਦੇ ਨਾਲ ਇਹ ਅਕਲ ਆਉਂਦੀ ਹੈ, ਗੁਰੂ ਦੀ ਕਿਰਪਾ ਦੇ ਨਾਲ ਯਾਦ ਰਹਿੰਦਾ ਹੈ। ਇਹ ਨਹੀਂ ਵੀ ਜਿੰਨੀ ਦੇਰ ਵਿਚਾਰ ਹੋ ਰਹੀ ਹੈ ਸਾਨੂੰ ਤਾਂ ਉਨੀ ਦੇਰ ਹੀ ਯਾਦ ਹੈ, ਬਾਅਦ ਵਿੱਚ ਭੁੱਲ ਜਾਂਦਾ ਹੈ। ਨਹੀਂ, ਸਤਿਗੁਰੂ ਕਹਿੰਦੇ ਨੇ ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਨੂੰ ਹਰ ਵੇਲੇ ਉੱਠਦਿਆਂ ਬਹਿੰਦਿਆਂ ਹਰ ਵੇਲੇ ਯਾਦ ਹੈ ਵੀ ਤੂੰ ਵਿਆਪਕ ਹੈ। ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਬਿੰਦ ਗੁਣ ਨਿਧ ਜਨ ਕਹਿਆ। ਇਹ ਤੇਰਾ ਹੀ ਪਸਾਰਾ ਬ੍ਰਹਮ ਪਸਰਿਆ, ਤੂੰ ਆਪ ਹੀ ਪਸਾਰਾ ਕੀਤਾ ਹੈ, ਆਪ ਹੀ ਵਿਚਰ ਰਿਹਾ ਹੈ, ਤੇਰੀ ਆਪਦੀ ਹੀ ਅੰਸ਼ ਹੈ ਸਾਰਿਆਂ ਵਿੱਚ। ਗੋਬਿੰਦ ਗੁਣ ਨਿਧ ਜਨ ਕਹਿਆ, ਤੇਰੇ ਦਾਸਾਂ ਨੇ, ਤੇਰੇ ਭਗਤਾਂ ਨੇ ਇਹ ਤੇਰੀ ਵਡਿਆਈ ਵਖਿਆਣ ਕਰਨੀ ਕੀਤੀ ਹੈ। ਸਿਮਰ ਸੁਆਮੀ ਅੰਤਰ ਜਾਮੀ ਹਰ ਏਕ ਨਾਨਕ ਰਵ ਰਹਿਆ।
ਕਹਿੰਦੇ ਦਾਸ ਨਾਨਕ ਵੀ ਤੇਰਾ ਸਿਮਰਨ ਕਰਦਾ ਹੈ, ਮੇਰੇ ਸਤਿਗੁਰੂ ਤੂੰ ਦਿਲਾਂ ਦੀ ਜਾਣਨ ਵਾਲਾ ਹੈ। ਹਰ ਏਕ, ਹਰੇਕ ਵਿੱਚ ਇੱਕ ਰੂਪ ਵਿੱਚ ਹੈ, ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਜਾਪ ਸਾਹਿਬ ਵਿੱਚ ਕਲਗੀਧਰ ਪਾਤਸ਼ਾਹ ਕਹਿੰਦੇ, ਕਹਿੰਦੇ ਏਕੇ ਤੋਂ ਪਸਾਰਾ ਹੈ, ਏਕੇ ਤੋਂ ਅਨੇਕਾਂ ਬਣਿਆ ਤੇ ਇੱਕ ਦਿਨ ਏਕੇ ਵਿੱਚ ਹੀ ਸਮਾ ਜਾਏਗਾ, ਸਮਾਹਿਤ ਹੋ ਜਾਏਗਾ। ਰਵ ਰਹਿਆ, ਸਾਰਿਆਂ ਵਿੱਚ ਰਵਿਆ ਹੋਇਆ। ਦਿਨ ਰੈਨ ਸੁਹਾਵੜੀ ਆਈ, ਸਿਮਰਤ ਨਾਮ ਹਰੇ। ਸੁਹੇਲਾ ਘੜੀ, ਸੁਹੇਲਾ ਦਿਨ, ਸੁਹੇਲੀ ਰਾਤ ਹੈ ਜਦੋਂ ਨਾਮ ਤੇਰਾ ਜਪਿਆ। ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਤੇਰੇ ਚਰਨਾਂ ਦੇ ਨਾਲ ਪ੍ਰੀਤੀ ਬਣੀ, ਉਹ ਦਿਨ ਭਾਗਾਂ ਵਾਲਾ ਹੈ। ਮੇਰੇ ਸਾਰੇ ਭੈੜੇ ਪਾਪ ਨਾਸ਼ ਹੋ ਗਏ ਨੇ, ਤੇਰੀ ਕਿਰਪਾ ਹੈ। ਦੂਖ ਭੂਖ ਦਾਰਿਦਰ ਨਾਠੇ, ਪ੍ਰਗਟ ਮੱਗ ਦਿਖਾਇਆ। ਮੇਰੇ ਹੁਣ ਸਾਰੇ ਦੁੱਖ, ਦਲਿੱਦਰ, ਕਲੇਸ਼, ਝਗੜੇ ਸਭ ਖਤਮ ਹੋ ਗਏ। ਪ੍ਰਗਟ ਮੱਗ ਦਿਖਾਇਆ ਮੇਰੇ ਸਤਿਗੁਰੂ ਨੇ, ਮੈਨੂੰ ਜ਼ਾਹਰ ਕਰਕੇ ਉਚੇਚਾ ਰਸਤਾ ਅਧਿਆਤਮਿਕ ਤਲ ਦਾ ਮੇਰੇ ਗੁਰੂ ਨੇ ਦਿਖਾਣਾ ਕੀਤਾ ਹੈ। ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜਿੰਦਾ ਪਾਇਆ। ਹੁਣ ਤੇਰੀ ਸਤ ਸੰਗਤ ਵਿੱਚ ਮਿਲ ਕੇ ਨਾਮ ਦਾ ਰੰਗ ਚੜ੍ਹ ਗਿਆ ਮਨ ਨੂੰ, ਜੋ ਮਨ ਚਾਹਿਆ ਉਹ ਤੇਰੀ ਕਿਰਪਾ ਦੇ ਨਾਲ ਮੇਰੇ ਸਤਿਗੁਰੂ ਪਾਇਆ। ਹਰ ਦੇਖ ਦਰਸ਼ਨ ਇੱਛ ਪੁੰਨੀ, ਕੁੱਲ ਸੰਬੂਹ ਸਭ ਤਰੇ। ਮੇਰੇ ਸਤਿਗੁਰੂ ਤੇਰੇ ਦਰਸ਼ਨ ਮਾਤਰ ਚ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪਰ ਮੇਰਾ। ਸਤਿਗੁਰੂ ਤੇਰੇ ਦਰਸ਼ਨ ਮਾਤਰ ਦੇ ਵਿੱਚ ਹੀ ਮੇਰੀਆਂ ਸਾਰੀਆਂ ਇੱਛਾਵਾਂ ਸੰਪੂਰਨ ਹੋ ਗਈਆਂ। ਕੁੱਲ ਸੰਬੂਹਾ, ਮੇਰਾ ਕੁੱਲ ਪਰਿਵਾਰ, ਸਾ ਕੁਲ ਭਲੀ ਜਾਂ ਹਰ ਕੋ ਦਾਸ। ਜੇ ਕੁਲ ਤਾਸ ਨਾ ਉਪਜੈ ਤੇ ਕੁਲ ਢਾਕ ਪਲਾਸ। ਕਹਿੰਦੇ ਕੁੱਲ ਵੀ ਤਰ ਜਾਂਦੀ ਹੈ ਜਿਹਦੇ ਵਿੱਚ ਭਗਤ ਪੈਦਾ ਹੋ ਜਾਏ, ਨਾਮ ਰਸੀਆ, ਨਾਮ ਬੰਦਗੀ ਜਪਣ ਵਾਲਾ ਪੈਦਾ ਹੋ ਜਾਏ, ਕੁੱਲ ਵੀ ਤਣਤਾ ਯੋਗ ਹੈ। ਤਾਂ ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀਏ ਜਾਤ ਕੋ ਜੇ ਜਪਿਓ ਸਿਰਜਣਹਾਰ। ਮੈਂ ਮੇਰੀ ਜਾਤ ਨੂੰ, ਜੁਲਾਹੇ ਜਾਤ ਨੂੰ ਸਾਰੀ ਦੁਨੀਆ ਹੱਸਦੀ ਹੈ, ਕਰਾਂ ਕੀ? ਪਰ ਮੈਂ ਆਪਣੀ ਜਾਤ ਤੋਂ ਬਲਿਹਾਰੇ ਜਿਹੜੀ ਜਾਤ ਵਿੱਚ ਆ ਕੇ ਤੇਰਾ ਨਾਮ ਜਪਿਆ, ਤੇਰੇ ਨਾਮ ਨਾਲ ਜੁੜਿਆ, ਬਲਿਹਾਰੇ ਹੈ ਸਤਿਗੁਰੂ, ਕਿਰਪਾ ਹੈ ਤੇਰੀ। ਤੇਰੇ ਦਰਸ਼ਨ ਮਾਤਰ ਵਿੱਚ ਕੁੱਲ ਸੰਬੂਹਾ ਸਭ ਤਰੇ। ਅੱਗੇ ਵੀ ਬੇਨਤੀ ਕੀਤੀ, ਇੱਕ ਨਹੀਂ 21 ਕੁਲਾਂ ਦਾ ਭਲਾ ਹੋ ਜਾਂਦਾ ਜਿਹਦੇ ਵਿੱਚ, ਜਿਹੜੀ ਕੁਲ ਵਿੱਚ ਭਗਤ ਪੈਦਾ ਹੋ ਜਾਏ, 21 ਕੁਲਾਂ ਦਾ। ਤੇ ਸਤਿਗੁਰੂ ਇੱਥੇ ਮੋਹਰ ਲਾਉਂਦੇ ਨੇ, ਕੁੱਲ ਸੰਬੂਹਾ ਸਭ ਤਰੇ। ਕੁੱਲ ਤੇ ਸੰਬੂਹਾ ਭਾਵ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਤਰ ਜਾਂਦੇ ਨੇ, ਕਿਉਂਕਿ ਲੱਕੜ ਦੀ ਫਿਤਰਤ ਹੈ, ਜਿੰਨੇ ਮਰਜ਼ੀ ਟਣ ਮੂੰਹੀ ਲੋਹਾ ਹੋਵੇ ਉਹਨੇ ਤਾਰਨਾ ਹੀ ਤਾਰਨਾ ਹੈ। ਨਾਮ ਦੀ ਐਸੀ ਬਰਕਤ ਹੈ, ਜੇ ਕਿਰਪਾ ਕਰਨ ਤੇ ਆ ਜਾਏ, ਭਗਤ ਕੋਈ ਇੱਕ ਹੀ ਘਰ ਵਿੱਚ ਹੋ ਜਾਏ, 21 ਕੁਲਾਂ ਤੱਕ ਪੂਰੇ ਕੁਟੰਬ ਕੋ ਪੂਰੇ ਸਰਬੰਸ ਦਾ ਭਲਾ ਕਰ ਜਾਂਦਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਤੇਰੇ ਦਰਸ਼ਨ ਮਾਤਰ ਵਿੱਚ ਹੀ, ਤੇਰੇ ਨਾਮ ਜਪਣ ਮਾਤਰ ਵਿੱਚ ਹੀ ਕੁਲਾਂ ਦੀਆਂ ਕੁਲਾਂ ਤਰ ਜਾਂਦੀਆਂ ਨੇ। ਦਿਨ ਸਰੈਣ ਆਨੰਦ ਅਣਦਿਨ ਸਿਮਰੰਤ ਨਾਨਕ ਹਰ ਹਰਿ। ਦਿਨ ਸਰੈਣ ਰਾਤ ਦਿਨ ਹੁਣ ਤੇਰੇ ਆਨੰਦ ਵਿੱਚ ਰਹਿਣਾ, ਅਣ ਦਿਨ ਦੋ ਲਫ਼ਜ਼ ਨੇ, ਦਿਨ ਸਰੈਣ ਆਨੰਦ, ਅਣਦਿਨ ਸਿਮਰੰਤ। ਭਾਵ ਦਿਨ ਸਰੈਣ ਤੇ ਅਣਦਿਨ ਦਾ ਅਰਥ ਇੱਕੋ ਹੀ ਹੈ, ਪਰ ਦਿਨ ਸਰੈਣ ਆਨੰਦ, ਰਾਤ ਦਿਨ ਆਨੰਦ ਵਿੱਚ ਆ, ਅਣਦਿਨ ਸਿਮਰੰਤ ਤੇ ਦਿਨ ਰਾਤ ਤੈਨੂੰ ਸਿਮਰਦਾ ਵੀ ਰਹਿਣਾ। ਨਾਨਕ ਹਰ ਹਰੀ, ਮੇਰੇ ਸਤਿਗੁਰੂ ਮੇਰੀ ਖੁਸ਼ੀ ਦਾ ਹੀ ਕਾਰਨ ਇਹ ਹੈ ਕਿ ਦਿਨ ਰਾਤ ਮੈਂ ਤੈਨੂੰ ਸਿਮਰਦਾ, ਚਾਹੇ ਦੁੱਖ ਆਏ ਚਾਹੇ ਸੁੱਖ ਆਏ, ਕਿਉਂਕਿ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੈ ਦਾਤ ਤੇਰੀ ਦਾਤਾਰ। ਜਪਜੀ ਸਾਹਿਬ ਦੀ ਪੰਕਤੀਆਂ ਨੇ। ਮੇਰੇ ਸਤਿਗੁਰੂ ਜਿੰਨਾ ਮਰਜ਼ੀ ਦੁੱਖ ਆਏ, ਜਿੰਨਾ ਮਰਜ਼ੀ ਸੁੱਖ ਆਏ, ਇਹ ਦਾਤ ਤੇਰੀ ਹੈ। ਹੁਣ ਪਤਾ ਲੱਗ ਗਿਆ ਦਾਤ ਤੇਰੀ ਹੈ, ਚਾਹੇ ਦੁੱਖ ਦੇ ਤੇ ਚਾਹੇ ਸੁੱਖ ਦੇ, ਤੇ ਦਾਸ ਨਾਨਕ ਨੇ ਤੇਰਾ ਹੀ ਨਾਮ ਜਪਣਾ ਹੈ। ਹੁਣ ਇਹ ਤੇਰੀ ਦਾਤ ਸਮਝ ਕੇ ਤੇਰਾ ਸ਼ੁਕਰਾਨਾ ਕਰਦਿਆਂ ਹਰ ਵੇਲੇ ਖੜਾਓ ਵਿੱਚ ਰਹਿਣਾ, ਤੇਰੇ ਨਾਮ ਵਿੱਚ ਜੁੜਿਆ ਰਹਿਣਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜੋ ਹੋਵੈ ਸਾਹਿਬ ਸੋ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।